ਇਹ ਚੇਤੇ ਰੱਖਣਾ, ਫੁੱਲ ਦਾ ਆਕਾਰ ਹੈ, ਫੁੱਲ ਦਾ ਰੰਗ ਵੀ ਹੈ। ਫੁੱਲ ਦੀ ਸੁਗੰਧੀ ਦਾ ਨਾ ਆਕਾਰ ਹੈ ਜਿਹੜੀ ਉਹਦੇ ਵਿੱਚ ਵਸਦੀ ਹੈ, ਨਾ ਫੁੱਲ ਦੀ ਸੁਗੰਧੀ ਦਾ ਕੋਈ ਰੰਗ ਹੈ। ਦੋਨੋਂ ਚੀਜ਼ਾਂ ਨਹੀਂ ਉਹਦੇ ਕੋਲ, ਨਾ ਸੁਗੰਧੀ ਦਾ ਆਕਾਰ ਹੈ, ਨਾ ਸੁਗੰਧੀ ਦਾ ਕੋਈ ਰੰਗ ਹੈ। ਫੁੱਲ ਦਾ ਆਕਾਰ ਹੈ, ਫੁੱਲ ਦਾ ਰੰਗ ਹੈ, ਭਾਵੇਂ ਕੋਈ ਫੁੱਲ ਹੈ, ਗੁਲਾਬ ਦਾ ਹੈ, ਗੇਂਦੇ ਦਾ ਹੈ, ਕਮਲ ਦਾ ਹੈ, ਕੋਈ ਵੀ ਫੁੱਲ ਹੈ, ਅਸੀਂ ਕਹਿੰਦੇ ਜਿਹਦਾ ਰੰਗ ਇਸ ਤਰ੍ਹਾਂ ਦਾ ਹੈ, ਇਹ ਫੁੱਲ ਇਸ ਆਕਾਰ ਦਾ ਹੈ। ਅਸੀਂ ਉਹਦੇ ਆਕਾਰ ਨੂੰ ਵੇਖ ਕੇ, ਉਹਦੇ ਰੰਗ ਨੂੰ ਵੇਖ ਕੇ ਉਹਦਾ ਅੰਦਾਜ਼ਾ ਲਾਉਂਦੇ ਹਾਂ। ਔਰ ਉਹਦੇ ਵਿੱਚ ਵਸ ਰਹੀ ਸੁਗੰਧੀ ਦਾ ਕੋਈ ਆਕਾਰ ਨਹੀਂ, ਉਹਦੇ ਵਿੱਚ ਵਸ ਰਹੀ ਸੁਗੰਧੀ ਦਾ ਕੋਈ ਰੂਪ ਵੀ ਹੈ ਨਹੀਂ। ਰੂਪ ਤੋਂ ਰਹਿਤ ਹੈ, ਆਕਾਰ ਤੋਂ ਰਹਿਤ। ਰੱਬ ਪ੍ਰਭੂ ਪਰਮਾਤਮਾ ਸਰੀਰਾਂ ਵਿੱਚ ਵਸਦਾ ਹੈ। ਸਰੀਰ ਦਾ ਆਕਾਰ ਹੈ, ਸਰੀਰ ਦਾ ਰੰਗ ਹੈ। ਸਰੀਰ ਦਾ ਆਕਾਰ ਵੀ ਹੈ ਜੀ, ਸਰੀਰ ਦਾ ਰੰਗ ਵੀ ਹੈ। ਪਰ ਜਿਹੜਾ ਰੱਬ ਪਰਮਾਤਮਾ ਦੇ ਵਿੱਚ ਵਸਦਾ ਹੈ, ਉਹਦਾ ਨਾ ਕੋਈ ਰੰਗ ਹੈ, ਨਾ ਉਹਦਾ ਕੋਈ ਆਕਾਰ ਹੈ। ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਗਟ ਹੈ, ਤਿੰਨਾਂ ਗੁਣਾਂ ਤੋਂ ਹੈ। ਤਿਸੇ ਬੁਝਾਏ ਨਾਨਕਾ ਜਿਉ ਹੋਵੈ ਸੋ ਪ੍ਰਸੰਨ। ਕਹਿੰਦੇ ਜਿਹਦੇ ਉੱਪਰ ਉਹਦੀ ਕਿਰਪਾ ਹੁੰਦੀ ਹੈ, ਉਹ ਉਹਦੀ ਸਮਝ ਦੇ ਦਿੰਦਾ ਹੈ, ਉਹਨੂੰ ਸਮਝ ਆ ਜਾਂਦੀ ਹੈ, ਪਰ ਉਹਦਾ ਰੂਪ ਰੰਗ ਕੋਈ ਨਹੀਂ ਹੈ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਚੱਕਰ ਚਿਹਨਾ ਅਰ ਬਰਨ ਜਾਤ ਅਰ ਪਾਤ ਨਹੀਂ ਜੈ, ਰੂਪ ਰੰਗ ਅਰ ਰੇਖ ਭੇਖੂ ਕਹਿ ਨਾ ਸਕਤ ਕੈ। ਅਚਲ ਮੂਰਤ ਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦ ਇੰਦਰਾਣ ਸ਼ਾਹ ਸ਼ਾਨ ਗਣੀਜੈ। ਤ੍ਰਿਭੁਵਨ ਦੀਪ ਸੁਰ ਨਰ ਸੁਰ ਨੇਤ ਨੇਤ ਬਾਣ ਤ੍ਰਿਣ ਕਹਿ, ਤਬ ਸਰਬ ਨਾਮ ਕਥੇ ਕਰਮ ਨਾਮ ਬਨ ਸੁਮਤ। ਜਾਪ ਸਾਹਿਬ ਦਾ ਪਹਿਲਾ ਖਿਆਲ, ਪਹਿਲੀ ਪੌੜੀ ਗਈ ਹੈ ਜਾਪ ਸਾਹਿਬ। ਉਹਦਾ ਕੋਈ ਰੂਪ ਰੰਗ ਨਹੀਂ ਹੈ, ਸਰੀਰ ਦਾ ਰੂਪ ਰੰਗ ਹੈ। ਸਰੀਰ ਦਾ ਰੂਪ ਹੈ, ਰੰਗ ਹੈ, ਇਹਦਾ ਕੋਈ ਆਕਾਰ ਹੈ। ਰੱਬ ਦਾ ਕੋਈ ਰੂਪ ਨਹੀਂ, ਰੰਗ ਨਹੀਂ ਹੈ, ਅੰਦਰ ਹੈ ਪਰ ਵਸਦਾ ਇਹਦੇ ਅੰਦਰ। ਫੁੱਲ ਦੇ ਵਿੱਚ ਸੁਗੰਧੀ ਵਸਦੀ ਹੈ, ਸਰੀਰਾਂ ਵਿੱਚ ਰੱਬ ਵਸਦਾ ਹੈ। ਉਹ ਮੱਧ ਜੋ ਵਾਸ ਵਸਦਾ ਹੈ। ਬਸ ਗੁਰੂ ਤੇਗ ਬਹਾਦਰ ਜੀ ਕਹਿੰਦੇ, ਜਿਸ ਤਰ੍ਹਾਂ ਫੁੱਲ ਦੇ ਵਿੱਚ ਸੁਗੰਧੀ ਵਸਦੀ ਹੈ, ਇਸੇ ਤਰ੍ਹਾਂ ਤੇਰੇ ਅੰਦਰੋਂ ਰੱਬ ਵਸਦਾ ਹੈ। ਤੇਰੇ ਸਰੀਰ ਦਾ ਆਕਾਰ ਵੀ ਹੈ, ਤੇਰੇ ਸਰੀਰ ਦਾ ਰੰਗ ਵੀ ਹੈ, ਰੱਬ ਦਾ ਕੋਈ ਆਕਾਰ ਨਹੀਂ ਹੈ, ਰੱਬ ਦਾ ਕੋਈ ਰੰਗ ਨਹੀਂ ਹੈ। ਇਹਨਾਂ ਚੀਜ਼ਾਂ ਤੋਂ ਨਿਰਲੇਪ ਹੈ।
ਹੁਣ ਉਹਨੂੰ ਕੋਈ ਇਸ ਤਰ੍ਹਾਂ ਬਿਆਨ ਕਰੇ ਕਿ ਜੀ ਰੱਬ ਦਾ ਆਹ ਰੰਗ ਹੈ, ਰੱਬ ਦਾ ਆਹ ਆਕਾਰ ਹੈ, ਮਹਾਰਾਜ ਕਹਿੰਦੇ ਨੇ ਰੂਪ ਨਾ ਰੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤੀਆਂ। ਮਹਾਰਾਜ ਕਹਿੰਦੇ ਉਹਦਾ ਤਾਂ ਕੋਈ ਰੂਪ ਰੰਗ ਨਹੀਂ ਹੈ, ਉਹਨੂੰ ਕੌਣ ਬਿਆਨ ਕਰੇ ਮਹਾਰਾਜ? ਹਾਂ, ਸ਼ਬਦ ਨਾਲ ਜੁੜੇਗਾ ਫਿਰ ਅੰਦਰੋਂ ਉਹਨੂੰ ਵੇਖ ਲੇਗਾ, ਪਰ ਫੇਰ ਵੀ ਬਿਆਨ ਨਹੀਂ ਕਰ ਸਕੇਗਾ, ਫੇਰ ਵੀ ਤੂੰ ਉਹਨੂੰ ਬਿਆਨ ਨਹੀਂ ਕਰ ਸਕੇਗਾ। ਜਦੋਂ ਤੂੰ ਉਹਨੂੰ ਮਾਣ ਲਿਆ ਨਾ, ਉਹਨੂੰ ਅੰਦਰੋਂ ਵੇਖ ਲਿਆ, ਉਹਨੂੰ ਕਿਵੇਂ ਬਿਆਨ ਕਰੇਗਾ? ਕਿਉਂਕਿ ਮਹਾਰਾਜ ਕਹਿੰਦੇ ਉਹਦਾ ਤਾਂ ਰੂਪ ਰੰਗ ਕੋਈ ਨਹੀਂ ਹੈ, ਉਹਦਾ ਆਕਾਰ ਕੋਈ ਨਹੀਂ ਹੈ, ਉਹਨੂੰ ਕਿਵੇਂ ਬਿਆਨ ਕਰੇਗਾ? ਉਹਨੂੰ ਮਾਣੇਗਾ ਜ਼ਰੂਰ। ਜਿਹਨੇ ਵੇਖਿਆ ਨਾ, ਉਹਨੇ ਉਹਨੂੰ ਮਾਣਿਆ ਹੈ, ਔਰ ਉਹਨੇ ਪਰਤ ਕੇ ਕਿਸੇ ਨੂੰ ਦੱਸਿਆ। ਜਿਨ੍ਹਾਂ ਹਰ ਪਾਇਓ ਤਿਨੇ ਛਪਾਇਓ। ਮਹਾਰਾਜ ਜਿਨ੍ਹਾਂ ਨੇ ਉਹਨੂੰ ਪਾਇਆ ਨਾ, ਉਹਨਾਂ ਨੇ ਉਹਨੂੰ ਛਪਾ ਲਿਆ ਹੈ।